ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਏ ਹੈ ਜੀ ਨੌ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਦੋ ਦੋ ਕੁੰਡੇ ਆਪਾਂ ਆ ਪਾਏ ਹੈ ਤੇ ਇੱਕ ਇੱਕ ਕੁੰਡਾ ਸਾਈਡ ਤੇ। ਸੌਰੀ ਜੀ, ਸਾਰੇ ਪੰਦਰਾਂ ਕੁੰਡੇ ਪਾਏ ਹੈ ਜੀ। ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਪੰਦਰਾਂ ਕੁੰਡੇ ਆ ਜੀ। ਦੋ ਦੋ ਕੁੰਡੇ ਆਪਣੇ ਉਲਟੇ ਆਉਣਗੇ ਤੇ ਨੌ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਇੱਕ ਕੁੰਡਾ ਸਾਈਡ ਤੇ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਵੀ ਬਣਦਾ ਤੇ ਹਰੇਕ ਰੰਗ ਤੇ ਜਚਣ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਚਲੋ ਜੀ, ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਨੌ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਹਾਂ, ਨੌ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਪਹਿਲਾਂ ਬਣਾਏ ਸਿੱਧੇ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਇੱਥੇ ਵਲ ਪਾ ਕੇ ਆਹ ਦੋ ਕੁੰਡੇ ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਆਪਣੇ ਕੋਲੇ ਲਾਸਟ ਤੇ ਫਿਰ ਦੋ ਕੁੰਡੇ ਆ ਗਏ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਤੇ ਦੋ ਕੁੰਡੇ ਉਲਟੇ। ਇੱਥੇ ਆਪਾਂ ਰੱਖੇ ਜੀ ਤਿੰਨ ਤਿੰਨ ਕੁੰਡੇ ਡਿਜ਼ਾਈਨ ਦੇ ਆਹ ਰੱਖੇ ਆਪਾਂ। ਤੇ ਪੂਰੇ ਡਿਜ਼ਾਈਨ ਤੇ ਆਪਾਂ ਜਦੋਂ ਬਣਾਉਣਾ ਆਪਾਂ ਤਿੰਨ ਤਿੰਨ ਕੁੰਡੇ ਰੱਖਣੇ, ਬਾਕੀ ਤੁਹਾਡੀ ਮਰਜ਼ੀ ਹੈ, ਤਿੰਨ ਵੀ ਰੱਖ ਸਕਦੇ, ਚਾਰ ਵੀ ਰੱਖ ਸਕਦੇ ਹੋ। ਤੇ ਆਪਾਂ ਇੱਥੇ ਦੋ ਦੋ ਰੱਖੇ। ਉਲਟੀ ਸਾਈਡ ਆ ਗਈ ਜੀ, ਆਪਾਂ ਉਲਟੀ ਸਾਈਡ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ ਤੇ ਨੌ ਕੁੰਡੇ ਬਣਾਵਾਂਗੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ, ਦੋ ਕੁੰਡੇ ਫਿਰ ਸਿੱਧੇ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ, ਦੋ ਕੁੰਡੇ ਉਲਟੇ, ਇੱਕ ਕੁੰਡਾ ਤਾਰਿਆ ਆਪਾਂ, ਦੋ ਕੁੰਡੇ ਉਲਟੇ। ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ ਹੁਣ ਸਿੱਧਾ, ਤੇ ਹੁਣ ਆ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਤੇ ਵਲ ਪਾ ਕੇ ਆਪਾਂ ਬਣਾਵਾਂਗੇ ਜੀ ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾ ਲਏ, ਫਿਰ ਵਲ ਪਾਵਾਂਗੇ, ਆ ਦੋਵਾਂ ਦਾ ਇੱਕ ਕਰ ਦਾਂਗੇ।
ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ। ਸਿੱਧੇ ਪਾਸੇ ਆ ਕੇ ਇੱਕ ਕੁੰਡਾ ਤਾਰਿਆ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਣੇ ਕੋਲੇ ਆਹ ਦੋ ਕੁੰਡੇ ਆ, ਦੋਵਾਂ ਦਾ ਇੱਕ ਕਰ ਦਾਂਗੇ। ਵਲ ਪਾ ਕੇ ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਸਿੱਧੇ, ਇੱਥੇ ਵਲ ਪਾਵਾਂਗੇ, ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ, ਦੋ ਕੁੰਡੇ ਉਲਟੇ। ਹਲੋ ਜੀ, ਆਪਣੇ ਨਾ ਆਹ ਬਣ ਗਈਆਂ, ਤਿੰਨ ਗਲੀਆਂ ਬਣ ਗਈਆਂ ਜੀ, ਅੱਧਾ ਡਿਜ਼ਾਈਨ ਆਪਣਾ ਬਣ ਗਿਆ। ਅੱਗੇ ਆਪਾਂ ਫੇਰ ਇੱਕ ਕੁੰਡਾ ਤਾਰਿਆ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਹੁਣ ਵਲ ਪਾ ਕੇ ਆਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਬਣਾਵਾਂਗੇ, ਦੋ ਕੁੰਡੇ ਸਿੱਧੇ, ਸੋਰੀ ਤਿੰਨ ਕੁੰਡੇ ਬਣਾਵਾਂਗੇ ਇੱਥੇ ਸਿੱਧੇ। ਫਿਰ ਇੱਧਰੋਂ ਆਹ ਵਾਲੇ ਕੁੰਡੇ ਜਿਹੜੇ ਦੋ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਪਹਿਲਾਂ ਬਣਾ ਲਵਾਂਗੇ, ਬਾਅਦ ਚ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਦੋ ਕੁੰਡੇ ਉਲਟੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਫਿਰ ਤੋਂ ਸਿੱਧੀ ਸਾਈਡ ਆ ਗਏ, ਇੱਕ ਕੁੰਡਾ ਤਾਰਿਆ, ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਆਪਾਂ ਇੱਥੇ ਸਿੱਧੇ ਬਣਾਵਾਂਗੇ। ਇੱਥੇ ਵਲ ਪਾ ਕੇ ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ, ਇੱਧਰੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇੱਥੇ ਵਲ ਪਾ ਕੇ ਇੱਧਰ ਵੀ ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ, ਦੋ ਕੁੰਡੇ ਉਲਟੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ ਤੇ ਆਪਾਂ ਆ ਗਏ ਸਿੱਧੇ ਪਾਸੇ, ਦੋ ਕੁੰਡੇ ਉਲਟੇ, ਇੱਕ, ਦੋ, ਤਿੰਨ ਕੁੰਡੇ ਆਪਾਂ ਸਿੱਧੇ ਬਣਾਏ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਣੇ ਕੋਲ ਰਹਿ ਗਏ ਜੀ ਤਿੰਨ ਕੁੰਡੇ ਆ। ਹੁਣ ਆਪਾਂ ਇਹਨਾਂ ਤਿੰਨਾਂ ਦਾ ਇੱਕ ਬਣਾਵਾਂਗੇ।
ਇਸ ਤਰ੍ਹਾਂ ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਆ ਗਏ ਆਪਣੇ ਨੌ ਕੁੰਡੇ ਹੋ ਗਏ, ਤਿੰਨ ਕੁੰਡੇ ਆ ਹੋ ਗਏ, ਤਿੰਨ ਤੇ ਤਿੰਨ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਤੇ ਹੁਣ ਆਪਾਂ ਆਹ ਵਾਲੀ ਸਿਲਾਈ ਆਪਾਂ ਇਹ ਦੋ ਕੁੰਡੇ ਬਣਾਵਾਂਗੇ ਉਲਟੇ ਤੇ ਨੌ ਕੁੰਡੇ ਬਣਾਵਾਂਗੇ ਜੀ ਸਿੱਧੇ। ਇੱਕ ਸਿਲਾਈ ਆਪਾਂ ਸਿੱਧੀ ਬਣਾ ਲਵਾਂਗੇ, ਇੱਕ ਉਲਟੀ ਬਣਾਵਾਂਗੇ ਤੇ ਫਿਰ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਡਿਜ਼ਾਈਨ ਫਿਰ ਕਿਵੇਂ ਬਣਾਉਣਾ। ਲਓ ਜੀ, ਆਪਾਂ ਦੋ ਸਿਲਾਈਆਂ ਬਣਾ ਲਈਆਂ ਸਿੱਧੀਆਂ ਇੱਥੇ। ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਦੁਬਾਰਾ ਡਿਜ਼ਾਈਨ ਬਣਾਉਣਾ ਇਹੀ। ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ ਬਣਾਏ, ਦੋ ਸਿੱਧੇ। ਇੱਥੇ ਆਪਾਂ ਦੋਵਾਂ ਦਾ ਇੱਕ ਕਰਾਂਗੇ। ਡਿਜ਼ਾਈਨ ਆਪਣਾ ਸੇਮ ਹੀ ਹੈ ਤੇ ਆਪਾਂ ਬਸ ਦੋ ਸਿਲਾਈਆਂ ਵਿੱਚ ਪਲੇਨ ਕੱਢ ਲੈਣੀ ਹੈ, ਇੱਕ ਸਿੱਧੀ ਤੇ ਇੱਕ ਉਲਟੀ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਤੇ ਸੌਰੀ, ਇੱਕ ਬਣਾਇਆ, ਦੂਜਾ ਆਪਾਂ ਸਟਾਰਟ ਕੀਤਾ ਸੀਗਾ। ਤੇ ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਚਲੋ ਜੀ, ਆਪਾਂ ਤੁਹਾਨੂੰ ਬਣਿਆ ਹੋਇਆ ਡਿਜ਼ਾਈਨ ਦਿਖਾਉਂਦੇ, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਆਹ ਦੋ ਡਿਜ਼ਾਈਨ ਆਪਾਂ ਬਣਾਏ ਸੀਗੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਆਪਣਾ ਹੈਗਾ ਜੀ ਬਾਰਾਂ ਬਾਰਾਂ ਸਿਲਾਈਆਂ ਦਾ, ਖਣੀ ਚੌਦਾਂ ਚੌਦਾਂ, ਮੇਰੇ ਤਾਂ ਯਾਦ ਵੀ ਨਹੀਂ ਹੈਗਾ। ਗਿਣੀਆਂ ਨਹੀਂ ਵੈਸੇ, ਤੁਸੀਂ ਬਣਾ ਲਿਓ ਇਸ ਤਰ੍ਹਾਂ ਤੇ ਮੈਂ ਗਿਣਤੀ ਨਹੀਂ ਕਰੀ। ਤੇ ਆਹੀ ਆਪਾਂ ਇੱਕ ਇੱਕ ਡੱਬੀ ਅੱਗੇ ਤੋਂ ਅੱਗੇ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਤੇ ਚਲੋ ਜੀ, ਮੇਰੇ ਸਿਲਾਈਆਂ ਵਾਲਾ ਗਿਣਤੀ ਵਾਲਾ ਉਹ ਨਾ ਥੋੜ੍ਹਾ ਜਿਹਾ ਕਰਿਓ, ਮੈਂ ਗਿਣੀਆਂ ਨਹੀਂ ਹੈਗੀਆਂ। ਤੇ ਤੁਸੀਂ ਚਲੋ ਡੱਬੀ ਦੇਖ ਕੇ ਹੀ ਆਪਾਂ ਡਿਜ਼ਾਈਨ ਤੋਂ ਪਤਾ ਲੱਗਦਾ ਕਿ ਚਾਰ ਚਾਰ ਆਹ ਤਿੰਨ ਤਿੰਨ ਗਲੀਆਂ ਬਣਦੀਆਂ ਆਪਣੀਆਂ, ਆਹ ਤਿੰਨ ਇੱਧਰ ਤੇ ਤਿੰਨ ਉੱਪਰ, ਨੌ ਨੌ ਕੁੰਡੇ ਆ ਜੀ। ਇਹਦੇ ਇਹਦੇ 'ਚ ਆਪਾਂ ਤਿੰਨ ਤਿੰਨ ਕੁੰਡੇ ਰੱਖੇ ਆ ਜੀ।
ਤੇ ਲਓ ਜੀ, ਬਹੁਤ ਸੋਹਣਾ ਡਿਜਾਇਨ ਹੈ ਤੇ ਬਹੁਤ ਜਲਦੀ ਬਣਦਾ, ਹਰੇਕ ਰੰਗ 'ਚ ਜਚਣ ਵਾਲਾ ਡਿਜਾਇਨ ਆ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਵੀ ਸੋਹਣੇ ਸੋਹਣੇ ਕਰ ਦਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਕਮੈਂਟ ਕਰਦੇ ਆ ਬਹੁਤ ਸੋਹਣੇ ਸੋਹਣੇ, ਵਧੀਆ ਲੱਗਦਾ ਜੀ। ਤੇ ਚਲੋ ਜੀ, ਸ਼ੇਅਰ ਕਰ ਦਿਓ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਮਿਲਦੇ ਆ ਜੀ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।